ਹੈਲੋ ਜੀ, ਅੱਜ ਦੀ ਵੀਡੀਓ ਕੋਈ ਨੀਟਿੰਗ ਦੀ ਵੀਡੀਓ ਨਹੀਂ ਹੈ। ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਜਦੋਂ ਮੈਨੂੰ ਪਤਾ ਲੱਗਿਆ ਕਿ ਮੈਨੂੰ ਕੈਂਸਰ ਹੈ ਤਾਂ ਮੇਰਾ ਕੀ ਹਾਲ ਹੋਇਆ। ਤੁਸੀਂ ਸੋਚ ਰਹੇ ਨੇ ਬਿਲਕੁਲ ਇੱਕ ਠੀਕ ਬੰਦੇ ਨੂੰ, ਚੰਗਾ ਭਲਾ, ਉਹਨੂੰ ਜਦੋਂ ਪਤਾ ਲੱਗਦਾ ਹੈ, ਮਤਲਬ ਕਿ ਮੈਨੂੰ ਪਹਿਲਾਂ ਕੋਈ ਪ੍ਰੋਬਲਮ ਨਹੀਂ ਸੀ, ਬਿਲਕੁਲ ਵੀ ਕੋਈ ਪ੍ਰੋਬਲਮ ਨਹੀਂ ਸੀ। ਸਿਰਫ ਇੱਕ ਮੈਂ ਅਲਟਰਾਸਾਊਂਡ ਕਰਵਾਇਆ, ਉਹ ਵੀ ਕੀ ਸੀ ਕਿ ਮੇਰੇ ਹਲਕੀ ਹਲਕੀ ਪੇਨ ਹੁੰਦੀ ਹੈ। ਪਰ ਜਦੋਂ ਅੱਗੋਂ ਅੱਗੋਂ ਟੈਸਟ ਕਰਵਾਉਂਦੇ ਗਏ ਕਰਵਾਉਂਦੇ ਗਏ ਤਾਂ ਮੈਨੂੰ ਪਤਾ ਲੱਗਿਆ ਕਿ ਮੈਨੂੰ ਕੈਂਸਰ ਹੈ। ਤਾਂ ਜਦੋਂ ਮੈਨੂੰ ਇਹ ਪਤਾ ਲੱਗਿਆ ਮੇਰਾ ਕੈਂਸਰ ਹੈ ਤਾਂ ਮੇਰਾ ਕੀ ਹਾਲ ਹੋਇਆ, ਬਿਲਕੁਲ ਵੀ ਕੁਛ ਨਹੀਂ ਸਮਝ ਆਇਆ। ਬਲੈਂਕ ਜਿਹੀ ਹੋ ਗਈ ਮੈਂ, ਕਿੱਦਾਂ ਰਿਐਕਟ ਕਰਾਂ, ਇਹ ਕੀ ਹੋ ਗਿਆ, ਕਿੱਦਾਂ ਹੋਊਗਾ, ਕਿਆ ਹੋਊਗਾ। ਕਿੰਨੇ ਹੀ ਸਵਾਲ ਜਵਾਬ ਮਨ 'ਚ ਆਏ, ਮੀਨਸ ਕਿ ਤੁਸੀਂ ਕਹਿ ਨਹੀਂ ਸਕਦੇ, ਇੱਕਦਮ ਜਿੱਦਾਂ ਬੰਦਾ ਸੁੰਨ ਜਿਹਾ ਨਹੀਂ ਹੁੰਦਾ, ਉੱਦਾਂ ਹੋ ਗਈ। ਚੁੱਪ ਕਰਕੇ ਬੈਠ ਗਈ, ਸੁੰਨ ਜਿਹੀ ਹੋ ਗਈ। ਅਤੇ ਤੁਹਾਨੂੰ ਪਤਾ ਹੀ ਹੈ ਫਿਰ ਇੱਦਾਂ ਦੀ ਹਾਲਤ 'ਚ ਕੀ ਹੁੰਦਾ ਵੀ ਅੱਖਾਂ 'ਚੋਂ ਪਾਣੀ ਤਾਂ ਨਿਕਲਣਾ ਸ਼ੁਰੂ ਹੀ ਹੋ ਜਾਂਦਾ। ਕਾਫੀ ਇਮੋਸ਼ਨਲ ਜਿਹੀ ਹੋ ਗਈ ਸੀ ਥੋੜ੍ਹੀ ਦੇਰ ਲਈ। ਨਾਲ ਮੇਰਾ ਬੇਟਾ ਸੀ, ਫਿਰ ਉਹਦੇ ਵੱਲ ਦੇਖ ਕੇ ਕੁਛ ਆਪਣੇ ਆਪ ਨੂੰ ਸੰਭਾਲਿਆ ਅਤੇ ਕੁਛ ਸੰਭਾਲ ਕੇ ਫਿਰ ਕਿਹਾ ਕਿ ਹੁਣ ਜੋ ਹੈ ਉਹ ਹੈ। ਮੀਨਸ ਕਿ ਤੁਸੀਂ ਇਹ ਕਹਿ ਸਕਦੇ ਹੋ ਪੰਜ ਕੁ ਮਿੰਟ ਜਾਂ ਸੱਤ ਕੁ ਮਿੰਟ ਤਾਂ ਕੁਛ ਸਮਝ ਹੀ ਨਹੀਂ ਆਇਆ, ਬਿਲਕੁਲ ਬਲੈਂਕ ਜਿਹੀ ਹੋ ਗਈ। ਅਤੇ ਕਿ ਮੈਂ ਸ਼ਾਇਦ ਸ਼ਬਦਾਂ 'ਚ ਵੀ ਨਹੀਂ ਬਿਆਨ ਕਰ ਸਕਦੀ ਸੀ ਵੀ ਉਹ ਉਸ ਟਾਈਮ ਮੇਰਾ ਕੀ ਸੀ। ਅਤੇ ਇਸੇ ਲਈ ਤੁਸੀਂ ਦੇਖ ਰਹੇ ਹੋ ਨਾ ਪਿਛਲੇ ਮੈਂ ਵੀਡੀਓ ਵੀ ਬਹੁਤ ਘੱਟ ਪਾਈਆਂ ਨੇ। ਉਹ ਤਾਂ ਹੀ ਹੈ ਕਿ ਮੈਂ ਇਹਨਾਂ 'ਚੋਂ ਨਿਕਲ ਰਹੀ ਸੀ, ਅਪ ਡਾਊਨ ਦੇ ਵਿੱਚੋਂ। ਫਿਰ ਫਿਰ ਹੌਲੀ ਹੌਲੀ ਮਨ ਨੂੰ ਸਮਝਾਇਆ ਵੀ ਚਲੋ ਜੋ ਹੈ ਉਹ ਹੈ, ਹੁਣ ਹੁਣ ਇਸ ਕੰਡੀਸ਼ਨ ਦੇ ਵਿੱਚ ਹੁਣ ਜੋ ਜੋ ਹੈ ਉਹਨੂੰ ਤਾਂ ਐਕਸੈਪਟ ਕਰਨਾ ਹੀ ਪਏਗਾ। ਉਹਨੂੰ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ ਨਹੀਂ ਜੀ ਇਹ ਨਹੀਂ ਹੈ, ਤਾਂ ਦੋਸ਼ ਵੀ ਕਿਹਨੂੰ ਦੇਣਾ, ਕਿਸੇ ਨੂੰ ਨਹੀਂ ਦੇ ਸਕਦੇ। ਜੋ ਕੁਛ ਹੈ ਉਹ ਹੈ, ਚਲੋ ਜਿੱਦਾਂ ਰੱਬ ਨੂੰ ਮਨਜ਼ੂਰ ਉੱਦਾਂ ਹੀ ਚੱਲਣਾ ਸੀ। ਫਿਰ ਆਪਣੇ ਆਪ ਨੂੰ ਸੰਭਾਲ ਕੇ ਥੋੜ੍ਹਾ ਪੋਜ਼ੀਟਿਵ ਹੋ ਗਈ, ਚਲੋ ਕੁਛ ਨਹੀਂ, ਬਿਮਾਰੀ ਹੈ, ਠੀਕ ਹੋ ਜਾਂਦੀ, ਅੱਜ ਕੱਲ੍ਹ ਤਾਂ ਹਰ ਇੱਕ ਚੀਜ਼ ਦਾ ਇਲਾਜ ਹੈ। ਇਹ ਸੋਚ ਕੇ ਆਪਣੇ ਮਨ ਨੂੰ ਹੌਲੀ ਹੌਲੀ ਸਮਝਾਇਆ ਅਤੇ ਹੁਣ ਸ਼ਾਇਦ ਮੈਂ ਥੋੜ੍ਹੀ ਪੋਜ਼ੀਟਿਵ ਹੋ ਗਈ ਹਾਂ ਕਿ ਕੋਈ ਨਹੀਂ, ਠੀਕ ਹੋ ਜਾਣਾ। ਚਲੋ ਨਾਲ ਦੀ ਨਾਲ ਤੁਹਾਨੂੰ ਮੈਂ ਆਪਣੀ ਵੀਡੀਓ ਦੇ ਵਿੱਚ ਅਪਡੇਟ ਦਿੰਦੀ ਰਹੂੰਗੀ, ਜਿਸ ਤਰ੍ਹਾਂ ਜਿਸ ਤਰ੍ਹਾਂ ਮੇਰਾ ਟਰੀਟਮੈਂਟ ਚੱਲੇਗਾ, ਕਿ ਮੇਰੀ ਕੀ ਕੀ ਕੰਡੀਸ਼ਨ ਹੈ, ਕਿ ਤਾਂ ਫਿਰ ਤੁਹਾਨੂੰ ਲਾਸਟ 'ਚ ਪਤਾ ਹੀ ਲੱਗ ਜਾਊਗਾ ਕਿ ਕੈਂਸਰ ਜਿੱਤਿਆ ਕਿ ਮੈਂ ਜਿੱਤੀ। ਠੀਕ ਹੈ ਜੀ, ਚਲੋ ਕੋਸ਼ਿਸ਼ ਤਾਂ ਇਹੀ ਹੈ ਕਿ ਮੈਂ ਜਿੱਤਾਂ, ਆਪਣੇ ਵੱਲੋਂ ਪੂਰੀ will power ਦੇ ਨਾਲ ਲੜਨ ਦੀ ਕੋਸ਼ਿਸ਼ ਹੈ। ਅਤੇ ਬਾਕੀ ਜਿਸ ਤਰ੍ਹਾਂ ਜਿਸ ਤਰ੍ਹਾਂ ਮੇਰੇ ਟੈਸਟ ਹੋਏ ਸਾਰੇ ਹੀ ਮੈਂ ਤੁਹਾਨੂੰ ਉਹ ਇੱਕ ਇੱਕ ਵੀਡੀਓ ਨਾਲ ਨਾਲ ਅਪਲੋਡ ਕਰਦੀ ਰਹੂੰਗੀ, ਸਿਰਫ ਇਸ ਲਈ ਕਿ ਤੁਹਾਨੂੰ ਅਗਰ ਕੱਲ੍ਹ ਨੂੰ ਇਸ ਤਰ੍ਹਾਂ ਵੀ ਥੋੜ੍ਹੀ ਬਹੁਤੀ ਜਿਹੀ ਪ੍ਰੋਬਲਮ ਲੱਗੇ ਤਾਂ ਤੁਸੀਂ ਉਹਨੂੰ ਇਗਨੋਰ ਨਾ ਕਰੋ ਅਤੇ ਉਹਨੂੰ ਪਹਿਲਾਂ ਹੀ ਦੇਖ ਸਕੋ।
ਸ਼ਾਇਦ ਮੈਂ ਤਾਂ ਕੁਛ ਇਗਨੋਰ ਵੀ ਨਹੀਂ ਕੀਤਾ, ਹਰ ਛੇ ਮਹੀਨੇ ਬਾਅਦ ਰੈਗੂਲਰ ਟੈਸਟ ਵੀ ਕਰਵਾ ਰਹੀ ਸੀ, ਪਰ ਫਿਰ ਵੀ ਪਤਾ ਨਹੀਂ ਕਿੱਦਾਂ। ਚਲੋ, ਕਹਿੰਦੇ ਜੋ ਕਿਸਮਤ 'ਚ ਉਹੀ ਹੁੰਦਾ। ਤਾਂ ਫਿਰ ਮਿਲਦੇ ਕੱਲ੍ਹ ਇੱਕ ਨਈ ਵੀਡੀਓ ਦੇ ਨਾਲ।